ਸ਼ਰਮਨਾਕ ਕੰਮ ਹੈਗਾ ਜਿਹੜਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਵਿੱਚ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ? ਅਸੀਂ ਤਾਂ ਕਹਾਂਗੇ ਵੀ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ।
ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁਟਾਈ ਕਰਦਾ ਹੈ, ਠੀਕ ਹੈ। ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ, ਪਲਕ ਕੋਲ, ਠੀਕ ਹੈ। ਉਹਦੇ ਕੋਲ ਮਾਰ ਕੁਟਾਈ ਦੀ ਕੋਈ ਵੀਡੀਓ ਨਹੀਂ ਹੈ। ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਖਾਣਾ ਵਗੈਰਾ ਦਿੰਦੇ ਨਹੀਂ, ਓਪਨ ਕਿਚਨ ਹੈ, ਬੱਚਾ ਖੁਦ ਬਣਾ ਸਕਦਾ ਹੈ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ। ਸਾਡੇ ਘਰ ਤਾਂ ਇਸ ਤਰ੍ਹਾਂ 12 ਵਜੇ ਆਓਗੇ, 12 ਵਜੇ ਤਵਾ ਰੱਖਿਆ ਜਾਏਗਾ। ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਹਾਂ ਨਾ ਖਵਾਉਂਦੇ ਹਾਂ। ਨਾ ਸਾਡੀ ਮਦਰ ਇਨ ਲਾਅ ਜਾਂ ਕੋਈ ਵੀ ਸੀ, ਕਿਸੇ ਨੇ ਸਾਡੇ ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਝ ਵੀ ਹੈ। ਹਾਂ, ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ 2:30 ਵਜੇ ਹੈ ਤੇ ਉਹ ਸੱਸ ਕੀ ਕਰੇਗੀ ਵਿਚਾਰੀ?
ਮੈਂ ਹੀ ਪਿਊਸ਼ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚਲ ਦੋਹਤਾ ਹੈ, ਅੱਛਾ ਬੜਾ ਅੱਛਾ ਮੇਰਾ ਬੱਚਾ ਵਾ, ਮੈਂ ਰਿਸ਼ਤਾ ਕਰਾ ਦਾਂ। ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੀ ਪਈ ਹਾਂ, ਇੱਕ ਆਪਣੇ ਦੋਹਤੇ ਦਾ ਤੇ ਇੱਕ ਆਪਣੀ ਧੀ ਦਾ। ਜਦੋਂ ਦੀ ਇਹ ਵਿਆਹੀ ਆਈ, ਮੇਰੀ ਧੀ ਚਾਰ ਵਾਰੀ ਹਸਪੀਟਲ ਦਾਖਲ ਹੋਈ ਹੈ।
ਵੀ ਇਹ ਜਿਹੜੇ ਵੀ ਸਾਡੇ ਤੇ ਝੂਠੇ ਆਰੋਪ ਇੰਨੇ ਲਗਾਏ ਹੈਗੇ ਨੇ, ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ 10 ਨੂੰਹਾਂ ਅਗਰ ਰਹਿੰਦੀਆਂ ਪਈਆਂ ਹੈਗੀਆਂ, ਕਿਆ ਅਸੀਂ ਦਹੇਜ ਮੰਗਣ ਵਾਲੇ ਹੈਗੇ ਹਾਂ? ਦਹੇਜ ਅਸੀਂ ਕੀਆ, ਦਹੇਜ ਤਾਂ ਉਹ ਬੰਦਾ ਮੰਗਦਾ ਹੈਗਾ ਜਿਹਦੇ ਕੋਲ ਕੋਈ ਕਮੀ ਹੋਵੇ। ਔਰ ਸੈਕੰਡ ਚੀਜ਼, ਟੌਰਚਰ ਕਰਦੇ। ਅਰੇ ਯਾਰ, ਟੌਰਚਰ ਕਰਦੇ ਹੈਗੇ। ਮਹੀਨਾ ਵਿਆਹ ਦੇ ਵਿੱਚ 20 ਦਿਨ ਆਪਾਂ ਯੂਰਪ ਹਨੀਮੂਨ ਤੇ ਭੇਜ ਦਿੱਤਾ। ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ ਤੇ, ਕਿੱਟੀ ਤੇ ਜਾ ਰਹੇ ਹੈਗੇ ਨੇ, 30-30 ਹਜ਼ਾਰ ਦੇ ਜਿਮ ਜੁਆਇਨ ਕਰਾਏ ਹੋਏ ਹੈਗੇ ਨੇ। ਅੱਜ ਅਗਰ ਇਹ ਵਾਲਾ ਟੌਰਚਰ ਹੈ ਤਾਂ ਫਿਰ ਹਾਂ, ਵੈਸੇ ਤਾਂ ਮੇਰੀ 65 ਸਾਲ ਦੀ ਉਮਰ ਹੈ ਜੀ। ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਕੁ ਸ਼ਰਮਨਾਕ ਕੰਮ ਹੈਗਾ ਜਿਹੜਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਵਿੱਚ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ? ਅਸੀਂ ਤਾਂ ਕਹਾਂਗੇ ਵੀ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ, ਨਾ ਦੇਵੇ ਮੁੰਡਾ, ਜੇ ਇਹੋ ਜਿਹੇ ਕੰਮ ਹੋਣੇ ਹੈਗੇ ਤੇ।
ਇਹ ਮਤਲਬ ਖਰਾਬ ਕਰਨਾ ਚਾਹਤੇ ਸੀ, ਕੀ ਇਹਨਾਂ ਦਾ ਮੋਟਿਵ ਕੀ ਸੀ?
ਇਹਨਾਂ ਦਾ ਮੋਟਿਵ ਪੈਸਾ, that the only thing is money. ਕਿਉਂਕਿ ਜਿਸ ਵੇਲੇ ਗੱਲ ਹੋਈ ਹੈ, ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕਿਆ ਹੋ ਗਿਆ, ਇੰਨੀ ਗੱਲ ਹੋ ਗਈ। ਕਹਿੰਦਾ, ਨਹੀਂ ਜੀ, ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਂ ਲਵਾਉਣਗੇ, 4 ਕਰੋੜ ਰੁਪਈਆ ਦੇਣਗੇ, ਮੈਂ ਤਾਂ ਕੁੜੀ ਤਾਂ ਭੇਜਣੀ ਹੈ। ਬਈ ਤੂੰ ਕੋਠੀ ਲਵਾਉਣੀ, ਕੱਲ੍ਹ ਇੱਕ ਬੇਟਾ ਜੀ ਹੁੰਦਾ, ਇੱਕ ਬੇਟੀ ਹੈ, ਇੱਕ ਬੇਟਾ ਹੈ, ਠੀਕ ਹੈ ਜੀ। ਬੇਟੇ ਦੀ ਸ਼ਾਦੀ ਕਰਤੀ, ਬੇਟੀ ਦੀ ਕਰ ਦੇਣੀ ਹੈਗੀ ਹੈ। ਉਸ ਤੋਂ ਬਾਅਦ ਇਹਦੀ ਇਹ ਸਭ ਕੁਛ ਉਹਨੇ ਕਿਤੇ ਨਾਲ ਥੋੜ੍ਹਾ ਲੈ ਜਾਣੀ ਹੈਗੀ ਹੈ। ਕੁਛ ਵੀ ਹੁੰਦਾ, ਸਾਡਾ ਵੀ ਸਮਾਨ ਹੈ। ਆਫਟਰ ਆਲ ਅਸੀਂ ਕਿਹਦੇ ਵਾਸਤੇ ਕਮਾਈਦਾ ਹੈ?
ਔਲਾਦ ਵਾਸਤੇ ਕਮਾਈਦਾ। ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤਾਂ ਲਾਹਨਤ ਤੇ ਸਾਡੇ ਤੇ ਵੀ।
ਤੇ ਬੇਟਾ ਕਿਉਂ ਨਹੀਂ ਆਇਆ ਅੱਜ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਹੈ?
ਨਹੀਂ, ਅੱਜ ਉਹ ਥੋੜ੍ਹਾ ਜਿਹਾ ਉਹਦੇ 'ਤੇ ਕੇਸ ਪਿਆ ਹੋਇਆ ਹੈਗਾ ਵੇ।
ਤੁਸੀਂ ਹਨੀਮੂਨ ਤੇ ਗੱਲ ਕੀਤੀ ਹੈ ਵੀ ਹਨੀਮੂਨ ਯੂਰਪ ਭੇਜਿਆ ਤੁਸੀਂ,
Due to that.
ਕਿੰਨੇ ਪੈਸਾ, ਕਿੰਨਾ ਖਰਚਾ?
ਪਰ ਉਹ ਇਲਜ਼ਾਮ ਲਗਾ ਰਹੇ ਆ ਵੀ ਕੋਈ ਐਕਸਟਰਾ ਮੈਰਿਟਲ ਅਫੇਅਰ ਸੀ ਇਹਨਾਂ ਦਾ, ਵੀਡੀਓ ਕਾਲ ਵੀ ਦਿਖਾਈ ਆ ਉਹਨਾਂ ਨੇ।
ਸਰ, ਇੱਦਾਂ ਮੈਂ she is very clever in morphing, मतलब वो उसने पहले तो सबसे पहले हमारे बेटे के जब ये गई है, उसके बाद इसने कैमरे, उसके मोबाइल भी हैक किया, हमारे घर के कैमरे भी हैक किए। हैक क्या किया, एसेस था इसके पास। अब घर में बहू है तो एसेस हम तो देंगे ही, और हमारे दिमाग में ये भी नहीं है भी इसका एसेस अभी बंद कर दें। हमने तो ऐसा कुछ सोचा ही नहीं हुआ है। अगर आपके दिमाग में कोई प्लानिंग चल रही है तो उसका यार हम क्या कर सकते हैं? हम तो मतलब जैसे मेरी ये बुए हैं, हम तो उसी तरह से लेके आए थे।
जैसे ये सारे 3 महीने के अंदर ही सारा हुआ था, ये सारा कुछ आपका? शादी कितने दिन रहे?
ਦੇਖੋ ਜੀ, 3 ਮਹੀਨੇ ਦਾ ਇਹ ਲੜਕੇ, ਇਹ ਕਹਿ ਰਹੀ ਜੀ ਲੜਕਾ ਜੂਆ ਖੇਡਦਾ, ਨਸ਼ੇ ਕਰਦਾ। ਇਹ 3 ਮਹੀਨੇ ਇਹ ਮਤਲਬ ਦੋਨੋਂ ਕੋਰਟਸ਼ਿਪ ਵਿੱਚ ਰਹੇ ਹੈਗੇ। ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਤਾਂ 3 ਦਿਨ 'ਚ ਪਤਾ ਲੱਗ ਜਾਂਦਾ। 3 ਮਹੀਨੇ ਤਾਂ ਬਹੁਤ ਲੰਬਾ ਟਾਈਮ ਹੈਗਾ ਵੇ। ਅਗਰ ਜੁਆਰੀਆ ਹੈਗਾ ਵੇ, 3 ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ? ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚੇ ਨੂੰ? ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨੇ, ਸਟੱਡੀ ਦਾ ਅਸੀਂ ਕਹਿ ਸਾਡੇ ਬੱਚੇ ਜਦ 12ਵੀਂ ਕੀਤੀ ਤੇ ਅਸੀਂ ਬੀਏ ਦੇ ਕੋਈ ਥੋੜ੍ਹਾ ਦਿਆਂਗੇ, ਕੋਈ ਅਸੀਂ ਡਿਗਰੀ ਥੋੜ੍ਹਾ ਲੈਣੀ ਹੈਗੀ ਇਹਦੇ ਕੋਲ। ਸਾਨੂੰ ਤਾਂ ਇਹ ਸੀਗਾ ਵੀ ਪੜ੍ਹੀ ਲਿਖੀ ਇਸ ਕਰਕੇ ਰਹਿ ਰਹੇ ਹਾਂ ਵੀ ਚਲੋ ਆਉਣ ਵਾਲੀ ਜਨਰੇਸ਼ਨ ਦੇ ਜਿਹੜੇ ਬੱਚੇ ਹੋਣਗੇ, ਥੋੜ੍ਹੇ ਜਿਹੇ ਪੜ੍ਹ ਲਿਖ ਜਾਣਗੇ, ਠੀਕ ਹੈ, ਕਿਉਂਕਿ ਸ਼ੁਰੂ ਤੋਂ ਇਹ ਕੰਮਾਂ ਕਾਰਾਂ 'ਚ ਪੈ ਗਏ, ਆਪਣੇ ਬਿਜ਼ਨਸ 'ਚ ਪੈ ਗਏ, ਨਹੀਂ ਪੜ੍ਹਾਈ ਕੀਤੀ। ਪਰ ਉਸ ਤੋਂ ਵਧੀਆ ਪੜ੍ਹਾਈ। ਇੱਕ ਚੀਜ਼ ਹੋਰ ਮੈਂ ਤਾਂ ਕਹਿੰਦਾ ਹੈਗਾ ਵਾ, ਇਹੋ ਜਿਹੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਚੰਗੇ। ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ।
ਐਸਾ ਕੀ ਹੋਇਆ ਕਿ ਜਿਹੜੇ ਆਰੋਪ ਲਗਾ ਪ੍ਰਤਿਆਰੋਪ ਲੱਗੇ ਤੁਹਾਡੇ?
Sir, only the only thing is money.
ਤੁਸੀਂ ਕੁੜੀ ਤੁਸੀਂ ਕੁੜੀ ਵਾਲਿਆਂ ਨੂੰ ਪਹਿਲਾਂ ਦੱਸਿਆ ਸੀ ਵੀ ਬੇਟਾ ਜਿਹੜਾ 10ਵੀਂ ਪਾਸ ਹੈ ਜਾਂ ਜਿੰਨਾ ਵੀ ਪਾਸ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਸੀ?
Only the only thing is money. ਅਸੀਂ 12ਵੀਂ ਕਿਹਾ ਹੋਇਆ ਸੀਗਾ।
12ਵੀਂ ਕਿਹਾ?
ਯੈਸ, ਔਰ ਉਸ ਤੋਂ ਬਾਅਦ ਉਹਦੇ ਚਾਚੇ ਸਹੁਰੇ ਨੇ ਉਹਨੂੰ ਕਿਹਾ, ਕੁੜੀ ਨੂੰ ਬੁਲਾ ਕੇ, ਬੇਟਾ, ਸਾਡਾ ਬੱਚਾ ਇੰਨਾ ਪੜ੍ਹਿਆ ਹੋਇਆ, ਤੂੰ ਇੰਨੀ ਪੜ੍ਹੀ ਲਿਖੀ ਹੈ, ਐਡਜਸਟ ਕਰ ਲੇਂਗੀ? ਹਾਂ ਹਾਂ ਦਾਦੂ, ਮੇਰੇ ਕੋ ਕੋਈ ਐਸੀ ਦਿੱਕਤ ਨਹੀਂ ਹੈ।
ਤੁਹਾਡੇ ਕੋਲ ਫੋਟੋ ਪ੍ਰੂਫ ਦਿਖਾ ਦਿਓ, ਕੀ ਹੈ ਤੁਹਾਡੇ ਕੋਲ?
ਕੋਈ ਐਸੀ ਦਿੱਕਤ ਨਹੀਂ। ਮੇਰੇ ਕੋਲ ਤਾਂ ਬਹੁਤ ਹੈਗਾ ਵੇ, ਇੱਕ ਮਿੰਟ ਬੇਟੇ।
ਹੋਰ ਹੀ ਨੀਚੇ।
ਮਤਲਬ 3 ਮਹੀਨੇ ਦੇ ਵਿੱਚ ਸਾਡੀ ਨੂੰਹ ਰਾਣੀ ਜਿਹੜੀ ਕਿ ਬਿਲਕੁਲ ਓਕੇ ਸੀ, ਉਹ ਚਾਰ ਵਾਰੀ ਸਾਨੂੰ ਉਹਨੂੰ ਹਸਪਤਾਲ ਦਾਖਲ ਕਰਾਉਣਾ ਪਿਆ, 4 ਟਾਈਮ।
ਕਦੀ ਉਹਦਾ BP ਵਧਿਆ ਹੋਇਆ, ਕਦੀ ਉਹਦੀ ਸ਼ੂਗਰ ਲੋ ਹੋ ਰਹੀ ਹੈ। ਅਰੇ ਯਾਰ, ਮੈਂਟਲ ਟੌਰਚਰ।
ਤੁਸੀਂ ਇਹ ਗੈਂਬਲਿੰਗ ਹੈ ਜਿਹੜੀ ਤੁਸੀਂ ਦਿਖਾ ਰਹੇ ਹੋ?
ਹਾਂਜੀ।
ਇਹ ਕੌਣ ਕਰ ਕੌਣ ਰਿਹਾ?
ਪਲਕ।
ਇਹ ਪਲਕ ਮਲਹੋਤਰਾ।
ਜਿਨ੍ਹਾਂ ਨੇ ਇਲਜ਼ਾਮ ਮਤਲਬ ਸਾਹਮਣੇ ਕਰਕੇ, ਕੈਮਰੇ ਦੇ ਸਾਹਮਣੇ।
ਜਿਹਨੇ ਇਲਜ਼ਾਮ।
ਹੋਰ ਦਿਖਾਓ ਜੀ, ਹੋਰ ਪੇਜ ਦਿਖਾ ਦਿਓ।
ਇਹ ਜਠਾਨੀ ਦੀ ਫੋਟੋ ਜੋ ਉਹਨਾਂ ਨਾਲ ਮਾਰ ਕੁਟਾਈ ਹੋਈ ਸੀ।
ਅੱਛਾ ਜੀ।
ਇਹ ਕਿਹਦੇ ਕਿਹਦੇ ਨਿਸ਼ਾਨ ਨੇ?
ਮਾਰ ਕੁਟਾਈ।
ਇਹ ਮਾਰ ਕੁਟਾਈ ਦੇ ਜਿਹੜੇ ਜਿਸ ਦਿਨ ਮਾਰ ਕੇ ਗਏ ਨੇ।
ਜਿਸ ਦਿਨ ਮਾਰਿਆ।
25th of October.
ਪਲਕ।
ਇਹ ਗੈਂਬਲਿੰਗ
ਇਹ ਸੱਸ ਨਾਲ?
ਇਹ ਬੱਚਿਆਂ ਨੂੰ ਪਤਾ ਹੋਏਗਾ ਜੀ।
ਹੋਰ ਕੀ ਹੈ ਜੀ ਤੁਹਾਡੇ ਕੋਲ ਸਬੂਤ ਦਿਖਾ ਦੇ?
ਆਹ ਦੇਖੋ ਨਾ, ਆਹ ਫੋਟੋਆਂ ਤਾਂ ਦੇਖੋ ਤੁਸੀਂ। ਅੱਛਾ, ਫਿਰ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਆਹ ਦੇਖੋ, ਇੱਕ ਮਿੰਟ।
ਕਰਵਾ ਚੌਥ।
ਇਹ ਕਰਵਾ
ਇਹ ਕਰਵਾ ਚੌਥ ਇੱਕ ਦਿਨ ਪਹਿਲਾਂ ਦੀ, 23 ਨੂੰ ਕਰਵਾ ਸੀਗਾ।
ਕੈਮਰੇ ਸਾਹਮਣੇ।
ਆਹ ਦੇਖੋ।
ਇਹ ਸਾਰਾ ਸਮਾਨ ਲੈ ਕੇ ਗਏ।
ਆਹ ਸਾਰਾ ਸਮਾਨ ਪਾਇਆ। ਈਵਨ ਮੇਰੀ ਮਦਰ ਦਾ ਸਾਡਾ ਇੱਕ ਨਾ ਪੁਸ਼ਤੈਨੀ ਹੁੰਦਾ ਹੈ ਜਿਹੜਾ ਡੇ ਟੂ ਡੇ, ਮਤਲਬ ਮੇਰੀ ਮਦਰ ਨੂੰ ਉਹਨਾਂ ਦੀ ਸੱਸ ਨੇ ਪਾਇਆ ਸੀਗਾ।
ਪੁਸ਼ਤੈਨੀ ਜਿਹੜਾ ਤੁਸੀਂ।
ਹਾਂ, ਪੰਜਾਂਗਲੇ, ਉਹ ਵੀ ਇਹਨੂੰ, ਉਹ ਵੀ ਸਾਡੇ ਕੋਲ ਹੈਗੀ ਆ, ਉਹ ਵੀ ਪਾਏ, ਉਹ ਵੀ ਲੈ ਗਈ। ਚਲੋ, ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ।
ਕਿੰਨਾ ਕੁ ਸੋਨਾ ਲੈ ਗਈ?
ਸੋਨਾ I think near about ਲੈ ਗਈ ਹੋਣੀ 1.25 ਕਰੋੜ ਦਾ।
ਤੇ ਇੱਕ ਇਹ ਗੱਲ ਦੱਸੋ, ਗੈਂਬਲਿੰਗ ਦੇ ਇਲਜ਼ਾਮ ਤੁਹਾਡੇ ਮੁੰਡੇ ਤੇ ਲਾਏ ਗਏ ਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਪਏ ਆ?
ਜਿੰਨਾ ਸੀਗਾ ਸੋਨਾ ਸਾਰਾ। ਕੌਣ?
ਕੁੜੀ।
ਕੁੜੀ।
ਸਰ, ਇੱਦਾਂ ਨਾ, ਆਹ ਦੇਖੋ, ਤੁਹਾਡੇ ਸਾਹਮਣੇ ਹੈਗਾ। ਇਹ ਮਤਲਬ ਜਿਹੜੀ ਗੈਂਬਲਿੰਗ ਹੈਗੀ ਹੈ, ਅਗਰ ਬਹਿ ਕੇ ਬੱਚੇ ਕਰਦੇ ਹੈਗੇ ਨੇ ਤਾਂ ਆਪਾਂ ਉਹਨੂੰ ਉਸ ਕਿਸ ਸ਼੍ਰੇਣੀ 'ਚ ਲਿਜਾਣਾ ਚਾਹੁੰਦੇ ਹੈਗੇ ਹਾਂ।
ਤੇ ਇਹ ਤੁਹਾਡੇ ਘਰ ਕੀਤੀ ਜਾ ਰਹੀ?
ਨਹੀਂ, ਸਾਡੇ ਨਹੀਂ ਘਰ ਕੀਤੀ ਜਾ ਰਹੀ, ਇਹ ਕਿਤੇ ਹੋਰ ਹੀ ਹੋਣੇ ਹੈਗੇ ਨੇ।
ਤੁਹਾਡਾ ਬੇਟਾ ਨਾਲ ਨਹੀਂ ਸੀ ਉਸ ਸਮੇਂ?
ਦੇਖੋ, ਇਹਦੇ ਬਾਰੇ ਨਾ ਬੇਟਾ ਹੀ ਦੱਸ ਸਕਦਾ ਐਗਜ਼ੈਕਟ। ਇਹ ਤਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਤੇ ਮੈਨੂੰ ਉਹ ਪਤਾ ਲੱਗਿਆ। ਅੱਛਾ, ਉਸ ਤੋਂ ਬਾਅਦ ਆਹ ਦੇਖੋ, ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਇਹ ਹਨੀਮੂਨ ਤੋਂ ਵਾਪਸ ਆਉਣ ਤੇ ਬਾਅਦ ਪੂਰਾ ਅਸੀਂ ਉਹਦਾ welcome ਕੀਤਾ।
ਲਾ ਕੇ ਆਏ ਹਨੀਮੂਨ ਤੇ?
20 ਕੁ ਦਿਨ I think.
ਅੱਛਾ ਜੀ। ਕਿੰਨਾ ਕੁ ਖਰਚਾ ਆਇਆ?
10 ਤੋਂ ਲੈ ਕੇ 12 ਲੱਖ ਰੁਪਏ ਦਾ।
ਹਨੀਮੂਨ ਤੇ?
ਹਾਂ।
ਖਰਚਾ ਆਇਆ। ਕਿਹੜੀ ਜਗ੍ਹਾ ਗਏ ਸੀ?
ਉਹ ਇਹ ਯੂਰਪ ਦੇ ਵਿੱਚ ਪੰਜ ਕੇ ਸੱਤ ਕੰਟਰੀ ਗਏ ਨੇ, ਸਵਿਟਜ਼ਰਲੈਂਡ ਵੀ ਗਏ ਨੇ।
ਜਿਹੜੀ ਕਰੋੜ ਰੁਪਏ ਦੀ ਗੱਡੀ ਲਾ ਰਹੇ ਹੋ, ਇਲਜ਼ਾਮ ਲਾ ਰਹੇ ਹੋ, ਸਬੂਤ ਦਿਖਾਤਾ, ਉਹਦਾ ਕੀ ਮਤਲਬ ਗੱਡੀ ਦਾ ਕੀ ਹੈ?
ਹਾਂਜੀ। ਗੱਡੀ ਦਾ ਸਰ, ਅਸੀਂ ਗੱਡੀਆਂ ਤੋਂ ਕੀ ਲੈਣਾ ਦੇਣਾ? ਸਾਡੇ ਕੋਲ ਆਹ ਪੰਜ ਪੰਜ ਗੱਡੀਆਂ ਕਰ ਐਂਡ ਸੈਕੰਡ
ਤੁਸੀਂ ਕੀ ਇਨਸਾਫ
ਮੰਗ ਕੀ ਕਰਦੇ ਹੋ?
ਹਾਂਜੀ।
ਔਰ ਮਰਸੀਡੀਜ਼ ਕਾਰ ਵੀ ਮੰਗੀ।
ਮਰਸੀਡੀਜ਼ ਕਾਰ ਮੰਗੀ ਕਹਿੰਦੇ।
4 ਕਰੋੜ ਵਿਆਹ ਤੇ ਮਰਸੀਡੀਜ਼ ਕਾਰ ਵੀ ਮੰਗੀ।
ਕਹਿੰਦੇ ਅਸੀਂ ਇਨੋਵਾ ਲੈਣੀ ਸੀ, ਤੁਸੀਂ ਮਰਸੀਡੀਜ਼ ਮੰਗੀ ਹੈ ਸਾਡੇ ਤੋਂ।
ਅਸੀਂ ਸਰ ਕਹਿਣਗੇ ਅਸੀਂ ਤਾਂ ਹੈਲੀਕਾਪਟਰ ਵੀ ਮੰਗਿਆ।
ਉਹ ਕਹਿੰਦੇ 70 ਲੱਖ ਦੀ।
ਦੇਖੋ ਨਾ, ਕਿਸੇ ਦਾ ਮੂੰਹ ਤਾਂ ਨਹੀਂ ਫੜਿਆ ਜਾ ਸਕਦਾ।
ਨਹੀਂ, ਮਰਸੀਡੀਜ਼ ਵੈਸੇ ਉਹਨਾਂ ਨੇ ਦਿੱਤੀ ਕਿ ਨਹੀਂ?
ਅਸੀਂ ਸਰ ਮਰਸੀਡੀ ਉਹਨਾਂ ਨੇ ਦਿੱਤੀ ਆਪਣੇ ਕੁੜੀ ਨੂੰ, ਆਪਣੀ ਲੜਕੀ ਨੂੰ ਦਿੱਤੀ। ਔਰ ਮੇਰੇ ਖਿਆਲ ਦੇ ਵਿੱਚ ਨਾ ਤਾਂ ਮੇਰੇ ਭਤੀਜੇ ਨੇ ਤੇ ਨਾ ਉਹਦੀ ਵਾਈਫ ਨੇ ਕਦੀ ਉੱਧਰ ਤੱਕਿਆ ਵੀ ਹੋਣਾ ਵੀ ਕਿ ਆਈ ਹੋਈ ਹੈ ਕਿ ਨਹੀਂ ਆਈ ਹੋਈ। ਕਿਉਂ ਸਾਨੂੰ ਕੋਈ ਲਾਲਚ, ਕਾਹਦਾ ਲਾਲਚ ਹੈ? ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਹੈ। ਔਰ ਉਸ ਤੋਂ ਬਾਅਦ ਆਪ ਹੀ ਚਲਾਉਂਦੀ ਸੀਗੀ।
ਮਤਲਬ ਦਿਨ ਦੇ ਵਿੱਚ ਪੰਜ ਕੁ ਵਾਰੀ ਇਹਨੇ ਮਾਇਕੇ ਜਾਣਾ ਹੁੰਦਾ ਸੀਗਾ।
ਕੀ ਮੰਗ ਹੈ ਜੀ ਹੁਣ ਤੁਹਾਡੀ?
ਇੱਕ ਮਿੰਟ, ਇੱਕ ਮਿੰਟ, ਚਾਚੂ ਦੀ ਗੱਲ।
ਇੱਕ ਮਿੰਟ, ਇਹਨਾਂ ਕੀ ਮੰਗ ਕੀ ਹੈ ਜੀ ਤੁਹਾਡੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹ ਹੈਗੀ ਹੈ, ਇੱਕ ਤਾਂ ਜਿਹੜਾ ਅਸੀਂ MLR ਕਟਾ ਕੇ ਜਿਹੜੀ ਮਾਰਕੁੱਟ ਕਰਕੇ ਗਏ ਨੇ, ਉਹਦੇ 'ਚ ਸਿਰਫ ਨਾਮ ਇਹਦੇ ਫਾਦਰ 'ਤੇ ਕੰਪਲੇਂਟ ਹੋਈ ਹੈ, ਤਿੰਨ ਨਾਮ ਹੋਰ ਨੇ, ਉਹ ਵਿੱਚ ਹੋਣੇ ਚਾਹੀਦਾ। ਦ ਸੈਕੰਡ, ਜਿਹੜੀ ਸਾਡੇ ਨਾਲ ਕਰੈਕਟਰ ਐਸੈਸੀਨੇਸ਼ਨ ਹੋਈ ਹੈਗੀ ਹੈ, ਮਤਲਬ 10 ਨੂੰਹਾਂ ਮੇਰੇ ਘਰ ਹੋਣ ਤੇ ਇੰਨੀ ਵੱਡੀ ਵਿਦ ਪ੍ਰੈਸ ਕਾਨਫਰੰਸ ਦੇ ਵਿੱਚ ਸਰੇਆਮ ਉਹ ਇੰਨੀ ਗੱਲ ਕਰੇ। ਅਸੀਂ ਤਾਂ ਕਹਿੰਦੇ ਹਾਂ ਸਰ, ਸਾਡਾ ਥੋੜ੍ਹਾ ਸਾਥ ਦਿਓ, ਥੋੜ੍ਹਾ ਜਿਹਾ ਸਾਨੂੰ ਨਿਆਂ ਜ਼ਰੂਰ ਦਿਲਵਾਓ, ਥੋੜ੍ਹਾ ਜਿਹਾ ਜ਼ਰੂਰ ਦਿਵਾਓ ਵੀ ਭਾਈ ਦੇਖੋ, ਉਹ ਵੀ ਲੜਕੀ ਦਾ ਬਾਪ ਹੈਗਾ ਵੇ। ਮੇਰੇ ਕੋਲ ਬਹੁਤ ਮਟੀਰੀਅਲ ਉਸ ਲੜਕੀ ਦਾ, ਪਰ ਮੈਂ ਲੜਕੀਆਂ ਵਾਲਾ ਵਾਂ, ਮੈਂ ਇੱਕ ਪੋਸਟ ਨਹੀਂ ਉਹਦੀ ਦੇਣੀ ਹੈਗੀ, ਨਹੀਂ ਦੇਣੀ ਹੈਗੀ।
ਤੁਸੀਂ ਕੋਈ FIR ਵੀ ਦਰਜ ਕਰਾਈ ਸੀ?
ਹਾਂਜੀ।
FIR ਵੀ ਤੁਸੀਂ ਕੋਈ ਦਰਜ ਕਰਾਈ?
FIR ਤਾਂ ਉਹੀ MLR ਹੀ ਜਿਹੜੀ ਹੈ, ਇਹਨਾਂ ਨੇ ਮਾਰਕੁੱਟ ਤੇ ਗਏ, ਉਹੀ ਕਰਾਈ ਸੀ ਅਸੀਂ, ਹੋਰ ਤਾਂ ਅਸੀਂ ਕੁਝ ਵੀ ਨਹੀਂ ਕਰਾਇਆ।
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਜਿਹੜੇ ਉਹਨਾਂ ਨੇ ਐਲੀਗੇਸ਼ਨ ਲਗਾਏ ਨਾ, ਇਹਦਾ ਮਤਲਬ ਉਹਨਾਂ ਨੂੰ ਜੁਆਇੰਟ ਫੈਮਿਲੀ ਦਾ ਮੀਨਿੰਗ ਹੀ ਨਹੀਂ ਪਤਾ, ਜੁਆਇੰਟ ਫੈਮਿਲੀ ਕਿਹਨੂੰ ਕਿਹਾ ਜਾਂਦਾ। ਮੇਰੇ ਮਾਇਕੇ ਵੀ ਜੁਆਇੰਟ ਫੈਮਿਲੀ, ਅੱਗੋਂ ਮੈਂ ਸਸੁਰਾਲ ਵਿੱਚ ਵੀ ਜੁਆਇੰਟ ਫੈਮਿਲੀ ਆਈ ਹਾਂ ਔਰ ਮੇਰੀ ਮੈਰਿਜ ਨੂੰ 24-25 ਸਾਲ ਹੋ ਚੁੱਕੇ, ਠੀਕ ਹੈ। ਸਾਨੂੰ ਪਤਾ ਜੁਆਇੰਟ ਫੈਮਿਲੀ 'ਚ ਹਾਸਾ ਖੇਡਾ, ਰੋਣਾ, ਸੁੱਖ ਦੁੱਖ ਸਭ ਕੁਝ ਹੁੰਦਾ, ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ, ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ 'ਤੇ ਇੰਨੀ ਵੱਡੀ ਉਂਗਲ ਉਠਾਈ ਹੈ ਕਿ ਇੰਨੇ ਗਲਤ ਇਲਜ਼ਾਮ ਲਗਾਏ ਹੈ।
Without any proof.
ਹਾਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ, ਕੋਈ ਹੈ ਪ੍ਰੂਫ ਦੱਸਣ।
ਪ੍ਰੂਫ ਤਾਂ ਹੋਏਗਾ ਜੇ ਕੁਝ ਹੋਇਆ ਹੋਏਗਾ।
ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁਟਾਈ ਕਰਦਾ ਹੈ, ਠੀਕ ਹੈ, ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ, ਪਲਕ ਕੋਲ, ਠੀਕ ਹੈ, ਉਹਦੇ ਕੋਲ ਮਾਰ ਕੁਟਾਈ ਦੀ ਕੋਈ ਵੀਡੀਓ ਨਹੀਂ ਹੈ। ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਖਾਣਾ ਵਗੈਰਾ ਦਿੰਦੇ ਨਹੀਂ, ਓਪਨ ਕਿਚਨ ਹੈ, ਬੱਚਾ ਖੁਦ ਬਣਾ ਸਕਦਾ ਹੈ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ, ਉਲਟਾ ਖੁਦ ਬਣਾਓ।
ਤੁਹਾਡੇ ਘਰੇ ਕੋਈ ਟਾਈਮਿੰਗ ਤਾਂ ਨਹੀਂ ਫਿਕਸ ਹੈਗੀ ਵੀ ਇੰਨੇ ਵਜੇ ਕੋਈ ਖਾਏਗਾ?
ਮਦਰ ਜੀ, ਸਾਡੇ ਘਰ ਤਾਂ ਇਸ ਤਰ੍ਹਾਂ 12 ਵਜੇ ਆਓਗੇ, 12 ਵਜੇ ਤਵਾ ਰੱਖਿਆ ਜਾਏਗਾ। ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਹਾਂ ਨਾ ਖਵਾਉਂਦੇ ਹਾਂ। ਨਾ ਸਾਡੀ ਮਦਰ ਇਨ ਲਾਅ ਜਾਂ ਕੋਈ ਵੀ ਸੀ, ਕਿਸੇ ਨੇ ਸਾਡੇ ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਝ ਵੀ ਹੈ। ਹਾਂ, ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ 2:30 ਵਜੇ ਹੈ ਤੇ ਉਹ ਸੱਸ ਕੀ ਕਰੇਗੀ ਵਿਚਾਰੀ? ਬਸ ਸ਼ਾਦੀ ਹੋ ਗਈ, ਇਹਦਾ ਮਤਲਬ ਇਹ ਤਾਂ ਨਹੀਂ ਹਜੇ ਵੀ ਅਸੀਂ ਮਾਇਕੇ ਵਾਲੇ ਰੂਲ ਫੇਸ ਕਰੀਏ ਕਿ 2:30 ਵਜੇ ਉੱਠ ਕੇ ਨੀਚੇ ਆਈਏ।
ਕੈਮਰੇ ਲੱਗੇ ਆ, ਕੁੜੀ ਦਾ ਮੋਬਾਈਲ ਨਾਲ ਅਟੈਚ ਹੈਗੇ ਨੇ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ।
ਤभी ਉਹਨਾਂ ਨੇ ਵੀਡੀਓ ਨਿਕਾਲੀ ਆ ਨਾ।
ਸਾਡੇ ਘਰ ਦੀ ਮੈਂਬਰ ਸੀ, ਸਾਡੇ ਘਰ ਦੀ।
ਜਿਹੜਾ ਗੋਲਡ ਦੀ ਕਹਿ ਰਹੇ, ਜਿਹੜਾ ਸਾਡਾ ਗੋਲਡ ਵਗੈਰਾ ਪਿਆ, ਉਹ ਕੀ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਹੈ?
ਨਹੀਂ, ਉਹ ਲੈ ਗਏ ਹੋਏ, ਤਿੰਨ ਟੈਚੀ ਕਿਸ ਗੱਲ ਦਾ ਪ੍ਰੂਫ ਹੈ? ਉਹ ਸਾਰਾ ਸਮਾਨ ਲੈ ਕੇ ਗਏ ਨੇ।
ਫੁਟੇਜ ਜਿਹਦੇ ਵਿੱਚ ਰੱਸੀ ਦੇ ਉਹਦੇ ਵਿੱਚ ਕੀ ਸੱਚਾਈ?
ਹਾਂਜੀ।
ਉਹ ਮੈਂ ਦੱਸਦਾ।
ਹਾਂਜੀ, ਇੱਥੇ
ਇੱਕ ਸੀਸੀਟੀਵੀ ਦੇ ਵਿੱਚ ਵੀਡੀਓ ਦਿਖਾ ਰਹੇ ਜਿਹੜੀ ਜੁਐਲਰੀ ਉਤਾਰ ਰਹੇ, ਉਹਦਾ ਕੀ?
ਉਹ ਕੱਪੜੇ ਹੈ।
ਨਹੀਂ, ਉਹ ਇਸ ਤਰ੍ਹਾਂ ਹੈਗਾ, ਸਾਡੀ ਨੂੰਹ ਦਾਖਲ ਸੀਗੀ।
ਤੁਸੀਂ ਦੱਸਣਾ ਕਿ ਉਹਨਾਂ ਨੇ ਦੱਸਣਾ ਜੀ?
ਮੈਂ ਦੱਸਾਂ।
ਇੱਕ ਮਿੰਟ।
ਸੀਗੀ ਹਸਪੀਟਲ, ਠੀਕ ਹੈ ਜੀ।
ਇੱਕ ਮਿੰਟ।
ਹਾਂਜੀ ਹਾਂਜੀ।
ਡਿਸਚਾਰਜ ਤੋਂ ਬਾਅਦ ਜਦੋਂ ਘਰ ਆਈ ਹੈਗੀ ਹੈ, ਘਰ ਜਾ ਕੇ ਉਹਨੇ ਉੱਤੇ ਦੇਖਿਆ, ਉੱਤੇ ਇੰਨਾ ਕੁ ਗੰਦ ਔਰ ਖਲੇਰਾ ਪਿਆ ਹੋਇਆ ਸੀਗਾ। ਉਹਨੇ ਕੰਮ ਵਾਲੀ ਨੇ ਕਿਹਾ ਵੀ ਬੇਟੇ, ਕੱਪੜੇ ਲੈ ਆ। ਕਹਿੰਦੀ, "ਆਂਟੀ, ਕੱਪੜੇ ਬਹੁਤ ਗੰਦੇ हैं, आप ना इसको मैं लिफाफे में डाल देती हूँ, आप पीछे से उतार के पीछे वाशरूम में अंदर ले जाके अलग करके दे दो, मैं ऐसे ही इसको धुला दूँगी। ਔਰ ਇਹਨਾਂ ਨੇ ਉਹ ਵਾਲਾ ਮੁੱਦਾ ਬਣਾ ਲਿਆ ਵੀ ਉਹਦੇ ਵਿੱਚ ਸੋਨਾ ਭਰ ਕੇ ਉਤਾਰਿਆ। ਸਰ, ਤੁਸੀਂ ਸਾਰੇ ਇੰਨੇ ਲਰਨਡ ਪਰਸਨ ਹੈਗੇ ਹੋ, ਕੋਈ ਵੀ ਅਸੀਂ ਕੰਮ ਵਾਲੀ ਦੇ ਥਰੂ ਸੋਨਾ ਇੱਦਾਂ ਉਤਾਰਾਂਗੇ? ਔਰ ਸੈਕਿੰਡ, ਅਸੀਂ ਆਪਣੇ ਘਰ ਦੇ ਵਿੱਚ ਸਾਨੂੰ ਕਿਹੜੀ ਚੀਜ਼ ਦਾ ਡਰ ਹੈਗਾ ਜਿਹੜਾ ਅਸੀਂ ਸੋਨਾ ਇੱਦਾਂ ਉਤਾਰਾਂਗੇ ਪਿੱਛੋਂ ਦੀ ਜਾ ਕੇ? ਦੇਖੋ ਨਾ, ਇੱਕ ਆਪਣੇ ਹੱਥ ਇੱਕ ਕਲਿੱਪ ਲੱਗ ਗਈ ਵੀ ਇਹ ਉਤਾਰਦੇ ਪਏ ਨੇ, ਉਹਨੂੰ ਆਪਾਂ ਜਿੱਦਾਂ ਮਰਜ਼ੀ ਮੋੜ ਤੋੜ ਕਰੀ ਜਾਈਏ। ਲੇਕਿਨ ਇੱਕ ਜਨਰਲ ਸੈਂਸ ਚਾਹੀਦੀ ਹੈਗੀ ਹੈ ਵੀ ਘਰ ਦਾ ਬੰਦਾ ਜਿਹੜਾ ਸੋਨਾ ਉਤਾਰੇਗਾ, ਕਿਆ ਉਹ ਆਪਣੇ ਘਰ ਦੇ ਵਿੱਚ ਆਪ ਹੀ ਚੋਰੀ ਕਰੇਗਾ? ਉਹਦੇ ਕੋਈ ਬਾਹਰ ਕੋਈ ਜਾਂ ਤਾਂ ਉਹਦੇ ਕੋਈ ਥੱਲੇ ਉਹਦੇ ਮਾਂ ਪਿਓ ਬੈਠੇ ਹੋਣੇ ਹੈਗੇ ਵੀ ਸਾਨੂੰ ਡਰ ਸੀਗਾ ਵੀ ਭਾਈ ਉਹਨਾਂ ਨਾਲ ਕੀ ਕਿਤੇ ਉਹ ਨਾ ਦੇਖ ਲੈਣ। ਯਾਰ, ਕਿਆ ਮਤਲਬ ਨੌਨਸੈਂਸ ਦੀ ਗੱਲਾਂ ਹੈਗੀਆਂ ਵੀ ਉਹ ਉਸ ਕੱਪੜਿਆਂ ਨੂੰ ਆਪਾਂ ਸੋਨੇ ਦਾ ਰੂਪ ਦਿੱਤਾ। ਸਰ, ਪਰਮਾਤਮਾ ਬਹੁਤ ਵੱਡੀ ਚੀਜ਼ ਹੈਗੀ ਹੈ, ਉਸ ਪਰਮਾਤਮਾ ਦੇ ਅੱਗੇ ਕੋਈ ਨਹੀਂ ਜਿੱਤ ਸਕਦਾ। ਅਲਟੀਮੇਟਲੀ ਆਪਾਂ ਉਹਦੀ ਅਦਾਲਤ 'ਤੇ ਜਾਣਾ ਹੀ ਜਾਣਾ ਹੈਗਾ ਵੇ। ਅਗਰ ਮੈਂ ਗਲਤ ਕੀਤਾ ਨਾ, ਤਾਂ ਮੇਰਾ ਸੱਤਿਆਨਾਸ਼ ਹੋਏਗਾ, ਸਰਵਨਾਸ਼ ਹੋਏਗਾ, ਮੇਰੇ ਪਰਿਵਾਰ ਦਾ ਹੋਏਗਾ। ਲੇਕਿਨ ਅਗਰ ਕਿਸੇ ਨੂੰ ਆਪਾਂ ਕਰਾਂਗੇ ਤਾਂ ਰੱਬ ਬਖਸ਼ਦਾ ਕਿਸੇ ਨੂੰ ਵੀ ਨਹੀਂ ਹੈਗਾ। ਬੜੀ ਵੱਡੀ ਮਾਰ ਹੈ ਹੁੰਦੀ ਦੇਖਣ ਨਾਲ।
ਤੁਸੀਂ ਕਹਿੰਦੇ ਹੋ ਸੋਨਾ ਸਾਰੇ ਉਹ ਵਾਪਸ ਲੈ ਗਏ ਆ?
ਸਰ, ਸਾਰਾ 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 ਟੈਚੀਆਂ ਹੀ ਭਰ ਕੇ ਲੈ ਗਈ ਹੈਗੀ ਹੈ।
ਤੁਹਾਡੇ ਕੋਲ ਕੋਈ ਪ੍ਰੂਫ ਹੈ? ਤੁਹਾਡੇ ਕੋਲ ਪ੍ਰੂਫ ਹੈ ਇਸ ਬਾਰੇ ਕੋਈ ਵੀ ਉਹ ਸੋਨਾ ਲੈ ਕੇ ਗਿਆ?
ਕਿਹੜਾ ਜੀ? ਸਰ, ਮੇਰੀ ਗੱਲ ਨਹੀਂ ਸਮਝੇ ਹੈਗੇ। ਪ੍ਰੂਫ ਤਾਂ ਉਸ ਚੀਜ਼ ਦਾ ਹੁੰਦਾ ਹੈਗਾ ਨਾ ਜਦੋਂ ਮੈਂ ਕੋਲ ਬਹਿ ਕੇ ਕੋਈ ਕੰਮ ਕਰਦਾ ਪਿਆ ਹੈਗਾ। ਜਿਹੜੀ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਹੈਗਾ, ਸਾਰਾ ਉਹ ਸਮਾਨ ਕੁੜੀ ਦੇ ਕੋਲ ਪਿਆ ਹੋਇਆ ਹੈਗਾ ਆਪਣੀ। ਦੇਖੋ, ਸਾਡੇ ਘਰਾਂ ਦੇ ਵਿੱਚ ਨੂੰਹ ਧੀ ਦੇ ਵਿੱਚ ਦਖਲ ਨਹੀਂ ਦਿੰਦੇ ਹੈਗੇ ਵੀ ਠੀਕ ਹੈ, ਇੱਕ ਚੀਜ਼ ਇਹਦੀ ਹੈਗੀ ਹੈ, ਇਹ ਸੰਭਾਲੇ, ਇਹ ਆਪਣੇ ਕੋਲ ਰੱਖੇ, ਪਾਵੇ, ਲਾਵੇ, ਰੱਖੇ, ਜੋ ਮਰਜ਼ੀ ਕਰੇ। ਅਗਰ ਉਸ ਦੇ ਵਿੱਚ ਉਹ ਪਲਾਨਿੰਗ ਕਰਕੇ ਉਹ ਕਰਦੀ ਵੀ ਹੈਗੀ ਤਾਂ ਸਾਡਾ ਤਾਂ ਯਾਰ ਇੰਨਾ ਨਹੀਂ ਦਿਮਾਗ ਚੱਲਦਾ ਹੈਗਾ ਵੀ ਅਸੀਂ, ਕਿਉਂਕਿ ਸਾਡੇ ਨਾਲ ਫੇਸ ਨਹੀਂ ਨਾ ਹੋਈਆਂ ਹੋਈਆਂ, ਸਾਡੇ ਨਾਲ ਇਹ ਗੱਲਾਂ ਫੇਸ ਨਹੀਂ ਹੋਈਆਂ ਹੈਗੀਆਂ। ਇਹ ਵੀ ਕੁੜੀ ਮੈਂ ਘਰੋਂ ਆਪ ਹੀ ਵਿਆਹੀਆਂ ਹੋਈਆਂ, ਇਹਦੇ ਨਾਲ ਦੀਆਂ ਨੌ ਧੀਆਂ ਮੈਂ ਹੋਰ ਲਿਆਂਦੀਆਂ ਹੋਈਆਂ ਹੈਗੀਆਂ ਵੇ।
ਇਹ ਫਸਟ ਟਾਈਮ ਹੈ ਹਮ ਐਸੇ ਆਏ।
ਮਤਲਬ ਸਾਡੇ ਨਾਲ ਸਰ, ਮਤਲਬ ਇਹੋ ਜਿਹੀ ਅਨਹੋਣੀ, this is the first time ਵੀ ਮੈਂ ਆਪਣੀ 65 ਸਾਲ ਦੀ ਉਮਰ 'ਚ ਇਹੋ ਜਿਹੀ ਚੀਜ਼ ਦੇਖੀ ਹੈਗੀ। ਮੈਂ ਤਾਂ ਕਹਿੰਦਾ ਸੀ ਕਿ ਰੱਬ ਇਹ ਮੈਨੂੰ ਪਹਿਲਾਂ ਚੱਕ ਲੈਂਦਾ, ਇਹ ਬਾਅਦ 'ਚ ਜੋ ਹੁੰਦਾ ਹੋ ਜਾਂਦਾ।
ਠੀਕ ਹੈ।
ਨਹੀਂ ਲੱਗਣੀ ਜੀ।
ਥੋੜਾ ਉੱਚੀ ਬੋਲਿਓ ਜੀ।
ਮੈਂ ਹੀ ਪਿਊਸ਼ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚੱਲ ਦੋਹਤਾ ਹੈ, ਅੱਛਾ ਬੜਾ ਅੱਛਾ ਮੇਰਾ ਬੱਚਾ ਵਾ, ਮੈਂ ਰਿਸ਼ਤਾ ਕਰਾ ਦਾਂ। ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੀ ਪਈ ਹਾਂ, ਇੱਕ ਆਪਣੇ ਦੋਹਤੇ ਦਾ ਅਤੇ ਇੱਕ ਆਪਣੀ ਧੀ ਦਾ। ਜਦੋਂ ਦੀ ਇਹ ਵਿਆਹੀ ਆਈ, ਮੇਰੀ ਧੀ ਚਾਰ ਵਾਰੀ ਹੋਸਪਿਟਲ ਦਾਖਲ ਹੋਈ ਹੈ। ਅੱਜ ਤੱਕ ਮੇਰੀ ਧੀ ਕਦੀ ਹੋਸਪਿਟਲ ਦਾਖਲ ਨਹੀਂ ਹੋਈ ਸੀਗੀ। ਅਤੇ ਮੇਰੀ ਧੀ ਘਰ ਕਹਿੰਦੀ ਰੋਟੀ ਨਹੀਂ ਮਿਲਦੀ। ਇਹ ਜੇ 3 ਮਹੀਨੇ ਰਹੀ, ਇਹਨੇ 3 ਮਹੀਨੇ ਬਾਜ਼ਾਰ ਹੀ ਰੋਟੀ ਖਾਧੀ ਹੈ। ਘਰ ਤਾਂ ਕਦੀ ਇਹਨਾਂ ਨੇ ਰੋਟੀ ਖਾਧੀ ਨਹੀਂ, ਨਾ ਮੇਰੇ ਦੋਹਤੇ ਨੇ ਨਾ ਇਹਨੇ ਰੋਟੀ ਖਾਧੀ ਹੈ। ਅਤੇ ਜਿਹੜੇ 2-3 ਮਹੀਨੇ ਪਹਿਲੇ ਵੀ ਮੰਗੀ ਰਹੀ, ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ ਨੇ। ਅਤੇ ਐਵੇਂ ਇਲਜ਼ਾਮ ਝੂਠੇ ਲਗਾਏ ਜਾਣ। ਮੇਰੀ ਧੀ ਨੂੰ ਤਾਂ ਆਪ ਹੀ ਨਹੀਂ ਰੋਟੀ ਮਿਲਦੀ ਸੀਗੀ। ਇੰਨਾ ਕੁ ਉਹਨੂੰ ਟੋਰਚਰ ਕੀਤਾ, ਇੰਨਾ ਕੁ ਟੋਰਚਰ ਕੀਤਾ, ਵਿਚਾਰੀ ਬੇਹੋਸ਼ ਰਹਿੰਦੀ ਸੀ, ਮਾਰ ਕੁੱਟ ਕੇ ਉਹਨੂੰ ਸੁੱਟ ਗਏ। ਮੈਂ ਤਾਂ ਆਪਣੇ ਕੁੜਮਾਂ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਕਿ ਮੇਰੀ ਇੰਨੀ ਕੁ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਹਤੇ ਦਾ ਰਿਸ਼ਤਾ ਕਰਾਇਆ ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ। ਮੇਰੇ ਤਾਂ ਮੇਰੀ ਕੁੜੀ ਨੂੰ, ਮੇਰੇ ਦੋਹਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ। ਮੇਰੇ ਦੋ ਘਰ ਖਰਾਬ ਹੋਏ, ਮੇਰੇ ਦੋਹਤੇ ਦਾ ਹੋਇਆ, ਮੇਰੀ ਧੀ ਦਾ ਘਰ ਖਰਾਬ ਹੋਇਆ ਅਤੇ ਮੈਨੂੰ ਵੀ ਜਿਹੜੀ ਕੁੜਮਾਂ ਕੋਲੋਂ ਬਦਨਾਮੀ ਮਿਲੀ, ਮੁਕਤ ਦੀ ਮਿਲਦੀ ਪਈ ਹੈ।
ਕੁੜੀ ਵਾਲੇ ਤੁਹਾਡੇ ਰਿਸ਼ਤੇਦਾਰ ਸੀ?
ਜੀ, ਅਗਰ ਗੱਲ ਕਰੀਏ, ਤੁਸੀਂ ਪਹਿਲਾਂ ਮਾਮਲਾ ਦਰਜ ਕਰਾਇਆ ਸੀਗਾ ਉਹਨਾਂ ਉੱਤੇ?
ਕੁੜੀ ਵਾਲੇ ਤੁਹਾਡੇ ਰਿਸ਼ਤੇਦਾਰ?
ਹਾਂਜੀ।
ਮਾਮਲਾ ਪਹਿਲਾਂ ਤੁਹਾਡੇ ਵੱਲੋਂ ਹੀ ਦਰਜ ਕਰਾਇਆ ਗਿਆ ਸੀ ਨਾ ਉਹਨਾਂ ਦੇ ਉੱਤੇ?
ਕੀ ਚੀਜ਼?
ਜਿਹੜਾ ਕੰਪਲੇਂਟ ਦਿੱਤੀ
FIR ਜਿਹੜੀ।
ਜੀ ਸਰ, ਉਹ
ਸੀ ਪੁਲਿਸ ਨੂੰ।
ਉਹ ਮਾਰ ਕੁੱਟ ਕੇ ਮੇਰੀ ਧੀ ਨੂੰ ਸੁੱਟ ਗਏ। ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਮਾਰ ਕੁੱਟ ਕੇ ਸੁੱਟ ਗਏ। ਉਹ ਸਾਰੇ ਆਏ ਜੀ, ਕਹਿੰਦੇ ਧੀ ਦੇ ਘਰ 'ਚ ਦਖਲ ਦਿੰਦੀ ਮਾਂ। ਮੈਂ ਧੀ ਦਾ ਘਰ ਬਰਬਾਦ ਕਰਨਾ ਸੀ? 30 ਸਾਲਾਂ ਦਾ ਤਾਂ ਮੈਂ ਆਪਣੀ ਧੀ ਦਾ ਘਰ ਬਰਬਾਦ ਕੀਤਾ ਨਹੀਂ ਜੀ। ਹੁਣ ਮੈਂ ਇਹਦੇ ਆਇਆ ਆਪਣੀ ਧੀ ਦਾ ਘਰ ਬਰਬਾਦ ਕਰ? ਮੈਂ ਤਾਂ ਵਸਾਇਆ ਸੀਗਾ ਕਿ ਇਹਦਾ ਵਿਆਹ ਹੋ ਜਾਏ, ਚੱਲ ਮੇਰੇ ਰਿਸ਼ਤੇਦਾਰ ਬਣ ਜਾਣ ਜੀ।
ਠੀਕ ਹੈ ਜੀ।
सारी जनता को एक अपील करना चाहती हूँ कि हर बार लड़के वाले गलत नहीं होते, कई बार लड़की वाले भी गलत हो सकते हैं। दोनों पक्षों की बात सुनी जाए और हमें इंसाफ दिलाया जाए। इस बात पर मानयोग सीपी साहब से भी मेरा आवेदन है कि प्लीज़ हमारी बात पर थोड़ा सा नज़र फेरें वो, ठीक है, और हमें इंसाफ दिलाएं।
Thank you.
ਜਿਸ ਵੇਲੇ ਮਾਰ ਕੇ ਸੁੱਟ ਗਏ, ਮੈਂ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ ਡੀਐਮਸੀ ਦੇ ਵਿੱਚ। ਡੀਐਮਸੀ ਦੇ ਵਿੱਚ ਕਰਕੇ ਮੈਂ ਕਿਹਾ, ਯਾਰ ਕਿਉਂ ਘਰ ਦੀ ਇੱਜ਼ਤ ਆਪਾਂ ਇਹੋ ਜਿਹੀ ਗੱਲ ਕਰਨੀ ਹੈਗੀ ਹੈ ਵੀ ਛੱਡੋ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ। ਇਨ ਦੀ ਮੇਨ ਟਾਈਮ ਸਵੇਰੇ ਉਹਦੇ ਫਾਦਰ ਨੇ ਸਾਡੇ ਅਗੇਂਸਟ ਕੰਪਲੇਂਟ ਕਰਤੀ। ਇੱਕ ਤਾਂ ਮਾਰ ਕੇ ਔਰ ਉਸ ਤੋਂ ਜਾ ਕੇ ਸਾਡੇ ਉੱਤੇ ਕੰਪਲੇਂਟ ਕਰ ਦਿੱਤੀ। ਸਾਡੇ ਉੱਤੇ ਕੰਪਲੇਂਟ ਕਰਨ ਤੋਂ ਬਾਅਦ ਫਿਰ ਅਸੀਂ ਕਿਹਾ, ਯਾਰ ਇਹ ਤਾਂ ਜ਼ਿਆਦਾ ਹੀ ਨਜਾਇਜ਼ ਹੋ ਰਹੀ ਹੈਗੀ ਹੈ। Then we have gone. ਉਸ ਤੋਂ ਬਾਅਦ ਕੁੜੀ ਨੂੰ ਛੁੱਟੀ ਆਈ, ਉਹਦੀ MLR ਕਟਾ ਕੇ ਤੇ ਫਿਰ ਅਸੀਂ ਪਰਚਾ ਦਿੱਤਾ। ਉਹਦੇ ਵਿੱਚ ਚਾਰ ਨਾਮ ਸੀਗੇ, ਜਿਹਦੇ 'ਚ ਸਿਰਫ ਮਾਨਯੋਗ ਪੁਲਿਸ ਨੇ ਸਿਰਫ ਉਹਦੇ ਫਾਦਰ 'ਤੇ ਹੀ ਪਰਚਾ ਪਾਇਆ, ਜਦਕਿ ਸਾਡੀ ਮੰਗ ਹੈ ਸੁਨੀਲ ਮਲਹੋਤਰਾ 'ਤੇ, ਜਦਕਿ ਸਾਡੀ ਮੰਗ ਸੀਗੀ ਵੀ ਜਿੰਨੇ ਵੀ ਸਾਰੇ ਇਨਵੋਲਵ ਨੇ, ਉਹਨਾਂ 'ਤੇ ਪਰਚਾ ਦਰਜ ਕਰੋ।
ਕੀ ਨਾਮ ਸੀ? ਹੋਰ
ਕੌਣ ਕੌਣ ਇਨਵੋਲਵ ਸੀਗੇ, ਨਾਮ
ਉਹ ਚਾਰੇ ਲੜਕੀ
ਨਾਮ ਕੀ?
ਨਾਮ ਕੀ ਸੀ?
ਪਲਕ ਮਲਹੋਤਰਾ, ਉਸਦਾ ਬ੍ਰਦਰ ਮ੍ਰਿਦੁਲ ਮਲਹੋਤਰਾ ਔਰ ਉਸਦੀ mother, I don't know his name.
CCTV footage ਹੈਗੀ ਹੈ?
ਹਾਂਜੀ, ਹਾਂ, ਯੈਸ, ਹੈਗੀ ਹੈਗੀ।
ਠੀਕ ਹੈ ਸਰ।
ਹੈਗੀ, ਯੈਸ।